ਰੋਟੀ ਨੂੰ ਕਿੰਨਾ ਕੁ ਟਾਈਮ ਲੱਗ ਜੂਗਾ?
ਲੱਗ ਜੂ।
ਬਸ ਆਟਾ ਉਟਾ ਗੁੰਨਿਆ ਪਿਆ।
ਮੈਂ ਤਾਂ ਖਾ ਕੇ ਜਾਵਾਂ।
ਮਿਸਤਰੀ ਲੱਗ ਗਏ ਸੀ।
ਮਿਸਤਰੀ ਤਾਂ ਨਹੀਂ ਮਿਲਿਆ ਅੱਜ। ਮਿਸਤਰੀ ਲੱਗ ਗਏ। ਲਓ ਜੀ, ਬਰੇਤੀ ਦੀ ਟਰਾਲੀ ਆ ਗਈ ਆਪਣੇ। ਪੱਥਰ ਦਾ ਕੰਮ ਆ ਜਿਹੜਾ ਪਰਮਾਤਮਾ ਦੀ ਕਿਰਪਾ ਨਾਲ ਸ਼ੁਰੂ ਹੋ ਗਿਆ ਤੇ ਪੱਥਰ ਆਪਣਾ ਸਾਰਾ ਆ ਗਿਆ ਕੱਲ ਤੇ ਪਰਸੋਂ।
ਓਏ, ਇੱਧਰ ਲਿਆ, ਇੱਧਰ।
ਟਰਾਲੀ ਬੈਕ ਕਰਕੇ ਲਾਉਣੀ ਹੈ ਇਹ ਅੰਦਰ ਹੀ। ਆ ਇੰਨੀ ਕੁ ਰਹਿ ਗਈ ਬਰੇਤੀ, ਇੱਥੇ ਲਾਉਣੀ ਆ ਸਾਰੀ ਇਹ।
ਸਿੱਧੀ ਆ, ਸਿੱਧੀ ਆਉਣ ਦੇ। ਓਏ ਓਏ ਓਏ। ਉਹ ਕਈ ਪਾਸੇਗਾ ਤੂੰ।
ਆਏ ਆਏ ਆਏ।
ਆ ਜਾਓ, ਬਸ ਪਾਈ ਪਈ ਆ ਰੋਟੀ ਤਾਂ। ਆ ਥੱਲੇ ਲਾ ਦੇ ਬਾਰੀ ਜੀ ਤੋਂ, ਬਾਰੀ ਜੀ ਤੇ ਹੱਥ ਫੇਰ ਦੇ।
ਚੱਕ ਦੇ। ਹਟ ਜਾ। ਓਏ ਸਾਈਡ ਤੇ ਲਾ, ਕੁੰਡੇ ਚ ਪਾ। ਓਏ ਇੱਟ ਚੱਕ ਲਾ। ਉਹ ਸਾਈਡ ਤੇ ਕੁੰਡੇ ਚ ਪਾ। ਓਏ ਇੱਟ ਤਾਂ ਚੱਕ ਲਾ ਕੁੰਡੇ।
ਆ ਤੂੰ ਵੀ ਲਾ ਦੇ ਹੱਥ ਨਾਲ, ਆਹ ਜਿਹੜੀ ਪਈ ਆ ਬਾਰੀ ਜੀ ਚ।
ਯਾਰ ਕੰਨੀ ਪਾ।
ਇੱਧਰ ਲਾ ਦੇ ਪਿੱਛੇ ਕੁੰਡੇ ਜੇ। ਆ ਲਾ ਦੇ ਥੱਲੇ ਪਿੰਨ ਜੀ।
ਥੱਲੇ ਬਹਿ ਕੇ ਪਿੰਨ ਪਾ ਦੇ, ਥੱਲੇ ਬਹਿ ਕੇ।
ਇੱਕ ਲਫਾਫਾ ਆ ਗਿਆ ਬਰੇਤੀ ਚ। ਬਰੇਤੀ ਚ ਲਫਾਫਾ ਕੱਢ ਦੇ ਓਏ।
ਓਏ।
ਕਰ ਦੋ। ਬਸ, ਬਸ, ਬਸ। ਓਏ ਬਸ, ਇੰਨੀ ਕਿਵੇਂ ਲੱਗੂ ਹੁਣ?
ਓ ਬਸ।
ਅੱਗੇ ਕਰਨੀ ਪਊ ਹੋਰ ਹਜੇ।
ਕਹੀ ਤਾਂ ਜਾਨਾ ਬਸ। ਚੱਕ ਦੇ, ਪਿੱਛੇ ਕਰ ਦੇ, ਪਿੱਛੇ।
ਬਹੁਤ ਪਿੱਛੇ ਆ, ਫਿਰ ਉਹ ਕਿਵੇਂ ਲਾਉਣਗੇ?
ਬਸ।
ਚੱਲ ਚੱਲ, ਹਾਂ, ਮਾਰੀ ਚੱਲ।
ਬਸ। ਆ ਰੜਕਾ ਜਿਹਾ ਮਾਰ ਦੇ ਜਾ ਵਿੱਚ।
ਕਹੀ ਕਿੱਥੇ ਆ?
ਮਾੜੀ ਮੋਟੀ ਜਿਹੀ ਹੋਈ ਆ, ਮਾੜੀ ਮੋਟੀ ਜਿਹੀ ਹੋਈ ਆ। ਆਹੋ। ਲੈ ਗਈ।
ਦੇ ਦੇ ਭਾਈ।
ਮੈਂ ਨਾ ਉਹ ਪਿੱਛੇ ਬਚਦੇ ਜਿਹੜੇ ਗੰਢੇ ਵਿੱਚ ਘਾਟੇ ਚ ਪਾ ਆ ਇਹਦੇ ਪੇੜੇ 'ਚ।
ਮਿਕਸ ਚ।
ਛੋਟਾ ਜਿਹਾ ਬਣਿਆ ਗਾ ਉਹ।
ਲੈ ਮੈਂ ਤਾਂ ਉਹਨੂੰ ਰੋਟੀ ਪਾਉਣੀ ਆ।
ਦੇ ਦੇ ਨਾ ਇਹ।
ਬਰੇਤੀ ਤਾਂ ਹੁਣ ਇਹ ਗਿੱਲੀ ਗਿੱਲੀ ਬਰੇਤੀ ਆ ਨਾ।
ਪਾਣੀ ਰੁੱਤੀ ਜਾਂਦੇ ਜੱਟਾਂ।
ਤੂੰ ਪਹਿਲਾਂ ਰੋਟੀ ਖਾ ਲੈਂਦੀ।
ਕੌਣ?
ਤੂੰ।
ਮੈਂ ਤਾਂ ਜਾਂਦੀ ਹਾਂ, ਮੈਂ ਤਾਂ ਭਾਂਡੇ ਨੂੰ ਪਾਣੀ ਪਾਉਣ ਲੱਗ ਜਾਂਦਾ।
ਖਾ ਲਈ। ਝਾੜੂ ਕੱਢਦੇ ਆ। ਕਵਾੜ ਵਾਲਾ ਫੇਰ ਕਰੀ ਜਾਂਦਾ ਕਵਾੜ ਵੇ। ਲਓ ਜੀ, ਆਪਾਂ ਆ ਗਏ ਆ ਰਸੋਈ ਦੇ ਵਿੱਚ, ਕਿਚਨ ਦੇ ਵਿੱਚ, ਤੇ ਆਪਾਂ ਬਣਾਵਾਂਗੇ ਅੱਜ ਨਿਊਟਰੀ। ਇਹ ਆਪਾਂ ਪਹਿਲਾਂ ਡਿਪ ਕਰਤੀ ਸੀ ਪਾਣੀ ਦੇ ਵਿੱਚ ਕਿਉਂਕਿ ਇਹ ਫੁੱਲ ਜੂਗੀ। ਫੁੱਲ ਗਈ ਤਕਰੀਬਨ ਬਸ। ਹਾਂਜੀ, ਜੇਕਰ ਆਪਣੇ ਚੈਨਲ ਤੇ ਪਹਿਲੀ ਵਾਰ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਕਿ ਨਵੀਂ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਆ ਜਿਹੜੀ ਸਾਰਿਆਂ ਨੂੰ ਪਹਿਲਾਂ ਤੁਹਾਡੇ ਕੋਲ ਪਹੁੰਚ ਜਾਵੇ ਤੇ ਤੁਸੀਂ ਜਿਹੜੇ ਆਪਣੇ ਬਲੌਗ ਤੇ ਆਪਾਂ ਸੂਟਾਂ ਦੀ ਵੀਡੀਓ ਅਪਲੋਡ ਕਰਦੇ ਹੁੰਦੇ ਆ, ਉਹ ਤੁਹਾਡੇ ਕੋਲ ਪਹੁੰਚ ਜਾਣ ਤੇ ਤੁਸੀਂ ਸੋਹਣੇ ਸੋਹਣੇ ਸੂਟ ਦੇਖ ਸਕੋ, ਬਾਕੀ ਆਪਣੀ ਵੀਡੀਓ ਜਿਹੜੀ ਇੰਜੋਏ ਕਰ ਸਕੋ। Sran family ਚੈਨਲ ਆਪਣਾ ਜਿਹੜਾ ਸਬਸਕ੍ਰਾਈਬ ਕਰ ਲਿਓ ਜੀ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਆ ਕਰੋ ਅੱਗੇ ਤੇ ਕਮੈਂਟ ਕਰ ਦਿਆ ਕਰੋ ਵੀ ਕਿਵੇਂ ਦੀ ਲੱਗਦੀ ਹੈ ਵੀਡੀਓ। ਤੇ ਆਪਾਂ ਬਣਾਉਣ ਲੱਗੇ ਹਾਂ ਸਬਜ਼ੀ ਤੇ ਅੱਜ ਆਪਾਂ ਹੈਗੇ ਥੋੜੇ ਜਾਣੇ, ਅੱਧੀ ਫੈਮਿਲੀ ਆਪਣੀ ਅੱਜ ਚਲੀ ਗਈ, ਅੱਜ ਨਹੀਂ ਕੱਲ ਦੀ ਗਈ ਹੋਈ ਆ ਤੇ ਆਪਣਾ ਵੀਡੀਓ ਬਣਾਉਣ ਦਾ ਟਾਈਮ ਹੀ ਨਹੀਂ ਲੱਗਿਆ। ਉਸ ਤੋਂ ਬਾਅਦ ਬਸ ਹੁਣ ਵੀ ਸ਼ਾਮ ਦਾ ਪਤਾ ਨਹੀਂ 5:30 ਦਾ ਟਾਈਮ ਹੋ ਰਿਹਾ, ਪਤਾ ਨਹੀਂ 6 ਦਾ, ਇੰਨਾ ਟਾਈਮ ਹੋ ਰਿਹਾ ਤੇ ਆਪਾਂ ਬਣਾਉਣ ਲੱਗ ਗਏ ਸਬਜ਼ੀ। ਸਬਜ਼ੀ ਬਣਾ ਕੇ ਤੇ ਫਿਰ ਆਪਾਂ ਕੱਢਾਂਗੇ ਧਾਰਾਂ। ਮੈਂ ਪਹਿਲਾਂ ਮਸਾਲਾ ਗ੍ਰਾਈਂਡ ਕਰ ਲਾਂ ਸਬਜ਼ੀ ਦੇ ਲਈ, ਫਿਰ ਮਿਲਦੇ ਆ। ਲਓ ਜੀ, ਗੈਸ ਚਲਾ ਲਿਆ ਆਪਾਂ, ਕੜਾਹੀ ਧਰ ਲਈ ਤੇ ਆਪਾਂ ਪਾਉਣ ਲੱਗੇ ਆ ਇਹਦੇ ਵਿੱਚ ਤੇਲ ਸਰੋਂ ਦਾ।
ਇਹ ਤੇਲ ਆਪਣਾ ਮੁੱਲ ਦਾ ਨਹੀਂ ਹੁੰਦਾ ਜੀ, ਆਪਣੀ ਘਰ ਦੀ ਘਾਣੀ ਹੁੰਦੀ ਆ। ਲਓ ਜੀ, ਤੇਲ ਆਪਾਂ ਪਾ ਲਿਆ ਸਰੋਂ ਦਾ, ਤੇ ਆਪਾਂ ਹੁਣ ਤੇਲ ਨੂੰ ਜਿਹੜਾ ਗਰਮ ਹੋ ਜਾਣ ਦਿਓ, ਫਿਰ ਆਪਾਂ ਪਾਉਂਦੇ ਆ ਇਹਦੇ ਵਿੱਚ ਮਸਾਲਾ। ਮਸਾਲਾ ਆਪਾਂ ਗ੍ਰਾਈਂਡ ਕਰ ਲਿਆ। ਕਿਹਨੂੰ ਕਿਹਨੂੰ ਨਿਊਟਰੀ ਵਧੀਆ ਲੱਗਦੀ ਆ, ਕਮੈਂਟਾਂ 'ਚ ਦੱਸ ਦਿਓ। ਗਰਮੀ ਦੇ ਵਿੱਚ ਤਾਂ ਹੁਣ ਇਹੀ ਕੁਝ ਚੱਲਣਗੇ ਜ਼ਿਆਦਾਤਰ ਜੀ, ਕਿਉਂਕਿ ਸਬਜ਼ੀਆਂ ਦਾ ਜਦੋਂ ਉਹ ਹੋ ਜਾਂਦਾ ਨਾ ਵੀ ਤੋੜ ਜਿਹਾ ਪੈ ਜਾਂਦਾ, ਸਬਜ਼ੀਆਂ ਇੱਕ ਤਾਂ ਮਹਿੰਗੀਆਂ ਹੋ ਜਾਂਦੀਆਂ ਨੇ ਜ਼ਿਆਦਾ ਤੇ ਇੱਕ ਆਪਣੀਆਂ ਘੱਟ ਜਾਂਦੀਆਂ ਨੇ, ਕਿਉਂਕਿ ਜਿਹੜੀ ਸਰਦੀ ਦੀ ਵੈਰਾਈਟੀ ਹੈ ਸਬਜ਼ੀਆਂ ਦੀ ਉਹ ਤਾਂ ਜ਼ਿਆਦਾ ਹੁੰਦੀ ਹੈ। ਉਦੋਂ ਫਿਰ ਇਹੀ ਚੀਜ਼ਾਂ ਕੰਮ ਆਉਂਦੀਆਂ ਨੇ, ਆਲੂ ਪਕੌੜੇ ਹੋ ਗਿਆ, ਕੜ੍ਹੀ ਹੋ ਗਈ, ਦਾਲ ਹੋ ਗਈ, ਨਿਊਟਰੀ ਹੋ ਗਈ, ਇਹ ਬੜੀਆਂ ਸੋਇਆਬੀਨ ਦੀਆਂ। ਸੋਇਆਬੀਨ ਦੀ ਬੜੀ ਬਹੁਤ ਵਧੀਆ ਚੀਜ਼ ਹੁੰਦੀ ਆ। ਤੇਲ ਗਰਮ ਹੋ ਜਾਣ ਦੋ ਜੀ, ਫਿਰ ਇਹ 'ਚ ਪਾਉਂਦੇ ਆ ਜੀਰਾ ਜੂਰਾ। ਅੱਜ ਘਰੇ ਬਾਹਰ ਹਜੇ ਤਾਂ ਚਾਨਣੀ ਆ, ਤਾਂ ਧੁੱਪ ਧੁੱਪ ਥੋੜੀ ਥੋੜੀ ਹੈਗੀ। ਬਸ ਆਪਾਂ ਸਬਜ਼ੀ ਬਣਾ ਲਈਏ, ਫਿਰ ਕੱਢਣ ਚੱਲਦੇ ਆ ਧਾਰਾਂ। ਧਾਰਾਂ ਆਪਣੀਆਂ ਇਸ ਵੇਲੇ ਹੁੰਦੀਆਂ ਨੇ, ਤਿੰਨ ਹੁੰਦੀਆਂ ਨੇ। ਤੇਲ ਆਪਣਾ ਗਰਮ ਹੋਈ ਜਾਂਦਾ, ਇਹ ਚੰਗੀ ਤਰ੍ਹਾਂ ਹੋ ਲੈਣ ਦੋ, ਫਿਰ ਪਾਉਂਦੇ ਆ ਇਹਦੇ ਵਿੱਚ ਜੀਰਾ। ਹੁਣ ਪਾ ਦਾਂਗੇ ਜੀ ਆਪਾਂ ਮਸਾਲਾ। ਹਰ ਇੱਕ ਦਾ ਤਰੀਕਾ ਆਪਦਾ ਆਪਦਾ ਹੁੰਦਾ ਸਬਜ਼ੀ ਸੁਬਜ਼ੀ ਬਣਾਉਣ ਦਾ, ਕੋਈ ਕਿਵੇਂ ਬਣਾਉਂਦਾ, ਕੋਈ ਕਿਵੇਂ ਬਣਾਉਂਦਾ, ਹਨਾ। ਪੈਂਦਾ ਤਾਂ ਉਹੀ ਨੂਣ ਮਿਰਚ ਆ ਸਾਰੇ ਸਾਰੇ ਕਿਤੇ ਮੈਂ ਕਰਦੀ ਆ। ਪੈਂਦਾ ਤਾਂ ਨੂਣ ਮਿਰਚ ਹੀ ਆ ਸਾਰੀਆਂ ਸਬਜ਼ੀਆਂ 'ਚ, ਬਸ ਮਸਾਲਾ ਹੁੰਦਾ ਉਹਦਾ ਤੜਕਣ ਦਾ ਹੁੰਦਾ। ਇਸ ਤੋਂ ਬਾਅਦ ਆਪਾਂ ਟਮਾਟਰ ਦੀ ਥੋੜੀ ਜਿਹੀ ਪਿਊਰੀ ਬਣਾ ਲਾਂਗੇ।
ਗ੍ਰਾਈਂਡਰ ਰਾਹੀਂ ਗ੍ਰਾਈਂਡ ਕਰ ਲੈਂਦੇ ਆ। ਪਹਿਲਾਂ ਆਪਾਂ ਆਹ ਵਾਲੇ ਮਸਾਲੇ ਨੂੰ ਚੰਗੀ ਤਰ੍ਹਾਂ ਭੁੱਜ ਲੈਣ ਦਾਂਗੇ, ਫੇਰ ਆਪਾਂ ਪਾਵਾਂਗੇ ਜੀ। ਉੱਤਮ ਵੀ ਭੱਜ ਗਿਆ, ਹੈ ਨਹੀਂ ਘਰੇ, ਉਹ ਵੀ ਚਲਿਆ ਗਿਆ। ਆਜੋ ਤੁਹਾਨੂੰ ਪੱਥਰ ਦਿਖਾ ਕੇ ਲੈ ਕੇ ਆਉਂਦੀ ਆ। ਪੱਥਰ ਆਪਣੇ ਆ ਗਿਆ ਸੀ ਨਾ ਜਿਹੜਾ ਉਸ ਦਿਨ, ਦਿਖਾਉਂਦੇ ਆ ਤੁਹਾਨੂੰ ਕਿੱਥੇ ਲਾਤਾ ਆਪਾਂ ਸਾਰਾ। ਉਹ ਆਹ ਲਾਇਆ ਪਿਆ। ਆਹ ਵਾਲੀਆਂ ਟਾਈਲਾਂ ਤਾਂ ਹੈਗੀਆਂ ਨੇ ਬੈਕ ਏਰੀਆ ਬਾਹਰਲੇ ਪਾਸੇ ਦੀਆਂ, ਆਲੇ ਦੁਆਲੇ ਦੀਆਂ, ਤੇ ਉੱਪਰ ਪਿੱਛੇ ਵਾਲੇ ਵਿਹੜੇ ਦੀਆਂ ਨੇ ਇਹ ਵਾਲੀਆਂ ਤਾਂ। ਤੇ ਉਹ ਵਾਲਾ ਗਾ ਜਿਹੜਾ ਇੱਕ ਆਹ ਸੀਗਾ, ਇਹ ਸਾਰਾ ਹੈਗਾ ਆਪਣਾ ਫਲੋਰ ਟਾਈਲ ਆ ਗਈ। ਆਹ ਜਿਹੜੀਆਂ ਸਾਈਡਾਂ ਤੇ ਆ ਤੇ ਉੱਪਰਲੇ ਵਿਹੜੇ ਦੀਆਂ ਨੇ। ਇਹ ਸਾਰਾ ਇੱਥੇ ਰੱਖਤਾ ਇੱਕ ਵਾਰੀ ਤੇ ਫਿਰ ਇਹਨੂੰ ਹੌਲੀ ਹੌਲੀ ਉੱਤੇ ਲੈ ਕੇ ਜਾਣਗੇ। ਧੰਨਵਾਦ ਆ ਸਾਰੇ ਭੈਣ ਭਰਾਵਾਂ ਦਾ ਇੰਨਾ ਪਿਆਰ, ਇੰਨਾ ਸਪੋਰਟ ਕਰਨ ਦੇ ਲਈ। ਤੇ ਸਾਰੀਆਂ ਭੈਣਾਂ ਬਹੁਤ ਸਪੋਰਟ, ਫੁੱਲ ਸਪੋਰਟ ਕਰਦੀਆਂ ਨੇ ਆਪਣੇ ਜਿਹੜੇ ਕੱਪੜੇ ਵਾਲੀਆਂ ਵੀਡੀਓ ਪਾਉਂਦੇ ਹੁੰਦੇ ਆਪਾਂ। ਤੇ ਸੂਟ ਤੁਹਾਨੂੰ ਆਪਣੇ ਸੋਹਣੇ ਲੱਗਦੇ ਨੇ। Thank you ਜੀ ਸਾਰਿਆਂ ਦਾ, ਧੰਨਵਾਦ ਹੈਗਾ। ਹੈਂ? ਕਿੱਥੇ ਖੇਡਦੇ ਹੋ? ਕਿੱਧਰ? ਕਿੱਥੇ? ਅੱਛਾ, ਹੋਰ ਕਿਤੇ ਨਾ ਜਾਇਓ। ਤੁਸੀਂ ਸੀਗੇ ਉੱਧਰ? ਉੱਧਰ ਤੁਸੀਂ ਬੋਲੀ ਜਾਂਦੇ ਸੀ?
ਬਾਹਰ ਸੀ।
ਅੱਛਾ, ਮੈਂ ਕਿਤੇ ਮੱਝਾਂ ਵਾਲੇ ਚ ਬੋਲੀ ਜਾਂਦੇ ਸੀ।
ਬਾਹਰ ਸੀ।
ਲਓ ਜੀ, ਮਸਾਲਾ ਆਪਣਾ ਹੋ ਗਿਆ ਤਿਆਰ। ਉਹ ਭਾਫ ਜੀ ਆਉਂਦੀ ਆ। ਲਓ। ਲਓ ਜੀ, ਮਸਾਲਾ ਆਪਣਾ ਹੋ ਗਿਆ ਤਿਆਰ। ਵੈਸੇ ਤਾਂ ਇਹ ਸਬਜ਼ੀ ਸਾਰਿਆਂ ਨੂੰ ਹੀ ਆਉਂਦੀ ਹੋਣੀ, ਪਰ ਅਸੀਂ ਅੱਜ ਇਹ ਬਣਾਈ। ਉੱਤਮ ਦੀ ਵੀ ਫੇਵਰੇਟ ਆ ਇਹ, ਮੇਰੀ ਵੀ ਫੇਵਰੇਟ, ਤੁਹਾਡੀ ਫੇਵਰੇਟ ਆ?
ਖਾ ਲਾਂਗੇ ਆਪਾਂ, ਸਾਰੀਆਂ ਫੇਵਰੇਟ ਨੇ।
ਇਹਨਾਂ ਦੀਆਂ ਸਾਰੀਆਂ ਹੀ ਫੇਵਰੇਟ ਆ ਨੇ।
ਕੱਲਾ ਪੇਠਾ ਸਵਾਦ ਘੱਟ ਲੱਗਦਾ।
ਉਹ ਮੈਨੂੰ ਵੀ ਘੱਟ ਸਵਾਦ ਲੱਗਦਾ। ਦੀਦੀ ਕਹਿੰਦੀ ਪੇਠਾ ਨਹੀਂ ਬਣਾਇਆ। ਮੈਂ ਪੇਠਾ ਖਾਊਗਾ ਕੌਣ? ਮੈਂ ਨਾ ਮੈਂ ਖਾਵਾਂ ਨਾ ਉੱਤਮ ਖਾਵੇ, ਪ੍ਰਦੀਪ ਦਾ ਪਤਾ ਨਹੀਂ। ਫਿਰ ਹੁਣ ਮੈਨੂੰ ਲੱਗ ਗਿਆ ਪਤਾ ਵੀ ਤੁਹਾਨੂੰ ਵੀ ਪੇਠਾ ਸਵਾਦ ਨਹੀਂ ਲੱਗਦਾ। ਆਲੂ ਪਾ ਦਈਏ ਜੀ ਕੱਟ ਕੇ। ਆਲੂ ਹੈਗੇ ਨੇ ਆਪਣੇ ਘਰ ਦੇ, ਜਿੰਨੇ ਮਰਜ਼ੀ ਪਾਓ।
ਆਲੂ ਆਏ ਨੇ ਆਪਣੇ ਪੇਕਿਆਂ ਤੋਂ, ਗੱਟਾ ਭਰ ਕੇ ਆ ਗਿਆ।
ਖਰਾਬ ਨਹੀਂ ਹੋਈ ਹਾਲੇ ਤੱਕ ਨਾ? ਕਿੰਨੇ ਦਿਨ ਹੋ ਗਏ?
ਨਾ, ਇਹ ਹੁੰਦੇ ਨਹੀਂ, ਐਂ ਰਹਿਣਗੇ ਇਹ।
20 ਦਿਨ, 25 ਤਾਂ ਹੋ ਗਏ।
ਐਂ ਰਹਿਣਗੇ, ਹਾਂ, ਐਂ ਰਹਿਣਗੇ। ਲਓ ਜੀ, ਆਲੂ ਪ੍ਰਵੇਸ਼ ਕਰਤਾ ਆਪਾਂ ਹੁਣ। 2 ਕੁ ਮਿੰਟ ਇਹਨਾਂ ਨੂੰ ਸੇਕ ਜਾ ਲੱਗ ਗਿਆ। ਨਿਊਟਰੀ ਆਪਣੀ ਫੁੱਲੀ ਪਈ ਆ, ਬਸ ਫਿਰ ਨਿਊਟਰੀ ਪਾ ਦਾਂਗੇ। ਆਹ ਦੇਖ ਲਓ, ਫੁੱਲ ਕੇ ਡੱਡੂ ਵਾਂਗੂ ਹੋ ਗਈ ਇਹ। ਦੇਖੋ। ਕਿੱਧਰੋਂ ਆਏ ਹੋ ਤੁਸੀਂ?
ਸਮਾਨ ਦੇਖਣ ਗਏ ਸੀ ਕਾਊਂਟਰ।
ਛੇਤੀ ਛੇਤੀ ਆਪਾਂ ਤੁਹਾਨੂੰ ਇੱਕ ਹੋਰ ਨਿਊਜ਼ ਦਵਾਂਗੇ ਤੇ ਉਹ ਵੀ ਆਪਾਂ ਬਲੌਗ ਅਪਲੋਡ ਕਰਾਂਗੇ। ਪਰਮਾਤਮਾ ਵਧੀਆ ਦਿਨ ਲੈ ਕੇ ਆਵੇ। ਚੱਕੋ ਜੀ, ਨਿਊਟਰੀ ਨਿਊਟਰੀ ਕਰਤੀ। ਲਓ ਜੀ, ਸਬਜ਼ੀ ਆਪਣੀ ਬਸ ਥੋੜੀ ਮੋਟੀ ਹੀ ਰਹਿ ਗਈ ਬਣਨ ਵਾਲੀ, ਤਕਰੀਬਨ ਤਕਰੀਬਨ ਬਣੀ ਪਈ ਆ। ਬਸ ਆਪਣੇ ਧਾਰ ਕੱਢਦੇ ਕੱਢਦੇ ਨੂੰ ਬਣ ਜੂਗੀ। ਤੇ ਆਜੋ ਹੁਣ ਆਪਾਂ ਕੱਢ ਲਈਏ ਧਾਰਾਂ। ਬਾਲਟੀ ਚੱਕ। ਆ ਗਈ, ਆ ਗਈ ਬਈ। ਬਾਈ ਕਹਿੰਦਾ ਕੱਟਾ ਬੰਨਤਾ। ਦੋ ਮੱਝਾਂ ਦੀ ਆ। ਗਾਂ ਜੀ ਕਿਵੇਂ ਫਿਰਦੀ ਆ ਬਾਈ, ਅੰਦਰ ਨਾ ਵੜ ਜੇ ਕਿਤੇ। ਇੱਧਰ ਗਾਂ ਜੀ ਖੜੀ ਆ ਬਾਈ ਬੱਗੇ। ਓਹੋ, ਆ ਗੇਟ ਲਾਉਣ ਵਾਲਾ, ਕਿਤੇ ਅੰਦਰ ਹੀ ਨਾ ਵੜ ਜੇ। ਧਾਰ ਕੱਢ ਲਈਏ ਜੀ ਆਪਾਂ, ਫਿਰ ਮਿਲਦੇ ਆ। ਪੂਛਾਂ ਬਹੁਤ ਮਾਰਦੀਆਂ ਨੇ। ਲਾਈਟਾਂ ਲਾ ਦੇ ਪਹਿਲਾਂ ਬਾਈ ਬਾਹਰਲੀਆਂ ਵੀ ਅੰਦਰਲੀ ਵੀ, ਹਨੇਰਾ ਹੋ। ਅੱਜ ਉੱਪਰ ਲੱਗ ਗਏ ਪੱਥਰ ਲਾਉਣ।
ਇਹ ਕਿਹੜਾ ਲੈ ਕੇ ਦਿੰਦਾ? ਇਹਦਾ ਲੈ ਕੇ ਜਾਂਦਾ ਪਹਿਲਾਂ। ਲੈ ਆਉਂਦੇ ਹੋਰ।
ਦੂਜਾ ਪੀਸ ਤਾਂ ਲਾ, ਫੇਰ ਹੀ ਪਤਾ ਲੱਗੂਗਾ।
ਨਹੀਂ, ਉਹ ਤਾਂ ਕੋਈ ਨਹੀਂ ਆਇਆ ਤਾਂ
ਪੌਕਸੀ ਨਾਲ ਯਾਰ ਇਹ ਅੱਡ ਅੱਡ ਹੋ ਤੂੰ ਉਹਦੇ ਨਾਲ ਲਾ।
ਬਾਪ ਕੋਈ ਨਹੀਂ ਲਾ
ਗਰਾਊਂਡ ਨਾਲ ਆਪਾਂ ਨੂੰ ਕੀ ਚੱਕਰ ਹੈ?
ਕੋਈ ਚੱਕਰ ਨਹੀਂ।
ਆਪਾਂ ਨੂੰ ਕੋਈ ਐ ਨਹੀਂ ਹੈਗਾ ਪੌਕਸੀ ਵੀ 5-4 ਹਜ਼ਾਰ ਦੀ ਲਾਉਣੀ ਆ, ਕਿਉਂ ਲਾਉਣੀ ਆ, ਇਹ ਗੱਲ ਨਹੀਂ ਹੈਗੀ ਆਪਾਂ ਨੂੰ ਜੰਟੀ ਪੂਰਾ। ਆਪਾਂ ਨੂੰ ਤਾਂ ਐ ਗੱਲ ਆ ਵੀ ਨਾਲ ਜੁੜਿਆ ਸੋਹਣਾ ਲੱਗੂਗਾ ਯਾਰ। ਕੋਈ ਫੁੱਲਦੀ ਫਲਦੀ ਤਾਂ ਨਹੀਂ, ਕੋਈ ਚੱਕਰ ਤਾਂ ਨਹੀਂ ਪੈਂਦਾ?
ਨਾ ਨਾ।
ਠੀਕ ਹੈ।
ਬੈਠ ਦੇ
ਮੜਾ ਦੇਖ ਲਈ, ਕੋਈ ਗੱਲ ਨਹੀਂ। ਦੂਜਾ ਪੀਸ ਲਾਏ ਤੋਂ ਪਤਾ ਲੱਗੂ ਹਨਾ।
ਉਹ ਤਾਂ ਜਦੋਂ ਦੂਜੀ ਲਾਈਨ ਲੱਗੂ ਤਾਂ ਫਿਰ ਚੱਲੂਗਾ।
ਹਾਂ ਬਾਈ, ਦੂਜੀ ਲਾਈਨ ਜਦੋਂ ਲਾਏਗਾ ਸਾਨੂੰ ਉਦੋਂ ਬੁਲਾ ਲਈ ਫਿਰ।
ਕੋਈ ਨੀ।
ਹਾਂ, ਉਹ ਪਾਉਂਦੇ ਨਹੀਂ, ਆ ਜਾ ਫਿਰ।
ਪੌਕਸੀ ਪਾਉਂਦੇ ਨਹੀਂ?
ਪੌਕਸੀ ਹਲੇ ਜਦੋਂ ਅਗਲਾ ਗੇੜਾ ਲਾਉਂਗੇ ਨਾ।
ਪੌਕਸੀ ਵੀ ਦੋ ਕਲਰ ਦੀ ਆਉਂਦੀ, ਜਿਹੜੀ ਮਰਜ਼ੀ ਕਲਰ ਦੀ ਬਣ ਜਾਵੇ, ਕਰੀਮ ਵਾਲਾ ਕਰੀਮ ਕਲਰ ਦੀ ਬਣ ਜਾਵੇ।
ਉਹ ਤਾਂ ਦੇਖਾਂਗੇ ਯਾਰ, ਨਹੀਂ ਤਾਂ ਗਰਾਊਂਡ ਹੀ ਭਰਾਂਗੇ ਆਪਾਂ। ਨਾਲ ਜੋੜ ਕੇ ਲਵਾਵਾਂਗੇ ਮੇਰੇ ਹਿਸਾਬ ਨਾਲ। ਨਾਲ ਜੋੜ ਕੇ ਫੁੱਲਦਾ ਫਲਦਾ ਤਾਂ ਨਹੀਂ, ਪੱਥਰ ਤਾਂ ਨਹੀਂ ਫੁੱਲਦਾ?
ਨਾ ਨਾ,
ਬਸ ਫਿਰ ਠੀਕ ਹੈ।
ਨਾਲੇ ਕਹਿੰਦੇ ਨਾਲ ਜੋੜ ਕੇ ਸੋਹਣਾ ਨਹੀਂ ਲੱਗਦਾ।
ਸੋਹਣਾ ਲੱਗੂ, ਨਾਲ ਜੋੜ ਕੇ ਤਾਂ ਸੋਹਣਾ ਲੱਗੂ।
ਔਰ ਸੋ ਉਹ ਕਮਰੇ 'ਚ ਆਪਣੇ ਨਾਲ ਜੋੜਤੇ ਆ।
ਉਹ ਚੀਜ਼ ਹੋਰ ਚੀਜ਼ ਹੈ।
ਇਹ ਬੁੱਕ ਟਾਈਪ ਡਿਜ਼ਾਈਨ ਆ ਗਿਆ ਨਾ ਇਹਦਾ।
ਡਿਜ਼ਾਈਨ ਆ ਗਿਆ। ਐਂ ਇੱਕ ਪੀਸ ਹੋਰ
ਰੇਸ਼ੇ ਨਾਲ ਰੇਸ਼ੇ ਜੁੜਨਗੇ।
ਮੈਂ ਕਿਸੇ ਦੇ ਦੇਖ ਕੇ ਆਇਆ, ਸਾਧਨ ਦੇ ਲੱਗਿਆ ਯਾਰ, ਉਹਨਾਂ ਦੇ ਅੱਡੀ ਦਿਖੀ ਜਾਂਦੇ ਨੇ ਜੋੜ ਦੇ, ਕੋਈ ਰੇਸ਼ਾ ਦਿੰਦਾ ਨਹੀਂ, ਜੋੜ ਹੀ ਦਿਖੀ ਜਾਂਦੇ ਨੇ ਦੂਰੋਂ। ਇਹ ਆਹ ਲਾਊ ਅਸੀਂ ਕੋਈ ਨਹੀਂ, ਆਪਾਂ ਫੇਰ ਤੇਰਾ ਲਾਉਂਗੇ। ਫਿਰ ਦੁਬਾਰਾ ਅਗਲਾ ਉਹ ਲਾਏਗਾ ਅੰਦਰ ਲਾ, ਉਦੋਂ ਆ ਜਾਵਾਂਗੇ ਜੱਟੀ ਚੰਗਾ। ਗਰਾਊਟ ਨਿਕਲਦਾ ਵੀ ਨਹੀਂ ਹੈਗਾ, ਗਰਾਊਟ ਛੇਤੀ ਕਿੱਥੋਂ ਨਿਕਲਦਾ ਹੈ? ਕਿੰਨਾ ਟਾਈਮ ਪਾ ਕੇ ਨਿਕਲਦਾ? ਥੋੜੀ
ਲੰਗੜੀ ਲੰਗੜੀ ਆਈ।
ਗਰਾਊਟ ਦਾ ਤਾਂ ਬਾਹਰ।
ਨਾ ਮੇਰੇ ਨਹੀਂ ਹੁੰਦੀ।
ਪਾਣੀ।